ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹਾਂਜੀ ਵੀਰੇ, ਜਿਹੜੀ ਆ ਤੁਹਾਨੂੰ ਸਾਈਡ ਤੇ ਨਾ ਇੱਕ ਕੁੱਤੇ ਦੀ ਸ਼ੋਅ ਹੋ ਰਹੀ ਹੈ ਫੋਟੋ, ਇਹ ਵੀਡੀਓ ਆਪਾਂ ਨੇ ਤਕਰੀਬਨ 2 ਦਿਨ ਪਹਿਲਾਂ ਪਾਈ ਹੈ ਜੀ। ਕਰਦੇ ਆਂ ਬਾਈ ਨਾਲ ਗੱਲਬਾਤ। ਹਾਂਜੀ ਵੀਰ ਜੀ, ਬੋਲੋ।
ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵੀਰ ਜੀ, ਪਹਿਲਾਂ ਵੀਡੀਓ ਪਾਈ ਸੀ ਕੁੱਤੇ ਬਾਰੇ, ਹੁਣ ਦੁਬਾਰੇ ਫੇਰ ਪਾ ਰਹੇ ਹਾਂ ਵੀਡੀਓ। ਮੇਰੇ ਕੁੱਤੇ ਨੂੰ ਅੱਜ 9 ਦਿਨ ਹੋ ਗਏ ਜੀ ਗੁੰਮ ਹੋਏ ਨੂੰ। ਮਰਜ਼ੈੜੀ ਤੇ ਮਰੌੜੀ ਦੇ ਵਿਚਾਲੇ ਗੁੰਮ ਹੋਇਆ ਜੀ ਕੁੱਤਾ। ਮੈਂ ਉਹਦੀ ਦੇਖਭਾਲ 'ਚ ਵੀ ਹੈਗਾ ਜੀ। ਕੁੱਤਾ ਉੱਥੇ ਦੋ ਪਿੰਡਾਂ 'ਚ ਮੈਨੂੰ ਮਿਲਿਆ ਨਹੀਂ ਜੀ। ਮੈਨੂੰ ਸ਼ੱਕ ਹੈ ਰਾਈ ਮਾਜਰਾ ਔਰ ਜੌੜਾ ਮਾਜਰਾ, ਇੱਕ ਤੇ ਕੁੱਤਾ ਇੱਧਰ ਨਾ ਆ ਗਿਆ ਹੋਵੇ ਜੀ ਮੇਰਾ। ਤੇ ਇਹਨਾਂ ਨੂੰ ਕੀ ਲੈਂਦੇ ਨੇ ਕਿ ਜਿਸ ਵੀਰ ਭਾਈ ਨੇ ਮੇਰਾ ਕੁੱਤਾ ਦੇਖਿਆ ਹੋਵੇ ਤਾਂ ਮੈਨੂੰ ਫੋਨ ਕਰੋ ਤੇ ਮੈਂ ਲੈਣ ਆ ਜਾਵਾਂਗਾ। ਜੇ ਕਿਸੇ ਵੀਰ ਭਾਈ ਨੇ ਮੇਰਾ ਕੁੱਤਾ ਬੰਨ੍ਹਿਆ ਹੋਵੇ ਤਾਂ ਉਹਨੂੰ ਛੱਡ ਦਿਓ। ਉਹ ਕੁੱਤਾ ਜੀ 2.5 ਸਾਲ ਦੀ ਉਹਦੀ ਉਮਰ ਹੈ ਜੀ, ਮੈਂ ਛੋਟਾ ਜਿਹਾ ਪਾਲਿਆ ਸੀ। ਉਹ ਲੱਖ 2 ਲੱਖ ਦਾ ਤਾਂ ਹੈ ਨਹੀਂ ਜੀ, ਵੀ ਬਹੁਤ ਮਹਿੰਗਾ ਕੁੱਤਾ ਉਹਦਾ, ਦੇਸੀ ਕੁੱਤਾ ਹੈ ਜੀ। ਉਹਦੇ ਨਾਲ ਮੇਰਾ ਦਿਲ ਮਿਲਿਆ ਹੋਇਆ ਜੀ ਕੁੱਤੇ ਨਾਲ, ਤਾਂ ਕਰਕੇ ਜੀ ਉਹਨੂੰ ਮੈਂ ਲੱਭਦਾ ਫਿਰਦਾ। ਇਹਨਾਂ ਨੂੰ ਕੀ ਲੈਂਦੇ ਨੇ ਜੀ, ਮੈਂ ਜੋ ਕੋਈ ਬਾਈ ਮੈਨੂੰ ਕੁੱਤੇ ਦਾ ਪਤਾ ਦੱਸੂਗਾ, ਉਹਨੂੰ ਮੈਂ 500 ਰੁਪਏ ਇਨਾਮ ਵੀ ਦਊਂਗਾ ਵੀਰੇ ਲਾਜ਼ਮੀ। ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਮੇਰੇ ਕੁੱਤੇ ਨੂੰ ਦੇਖੋ ਇਹ ਪਿੰਡਾਂ 'ਚ, ਮੈਨੂੰ ਫੋਨ ਕਰ ਦਿਓ। ਤੇ ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਵੀਰੇ ਸਾਰੇ ਭੈਣ ਭਾਈਆਂ ਨੇ। ਘੱਗਾ ਮੇਰਾ ਪਿੰਡ ਹੈ ਜੀ। ਮੇਰੇ ਫੋਨ ਦਾ ਨੰਬਰ ਜੀ 99157 76175 ਨੰਬਰ ਹੈ ਜੀ ਮੇਰਾ। ਸਿਰਫ ਮੇਰਾ ਕੁੱਤੇ ਨਾਲ ਦਿਲ ਹੀ ਮਿਲਿਆ ਹੋਇਆ ਜੀ, ਹੋਰ ਮੈਨੂੰ ਐ ਨਹੀਂ ਵੀ ਕੁੱਤਾ ਮੇਰਾ ਐਂ ਜਾਂ ਐਂ, ਨਾ ਜੀ, ਇਹ ਗੱਲ ਕੋਈ ਨਹੀਂ ਜੀ। ਤਾਂ ਹੀ ਮੈਂ ਤੜਫਦਾ ਫਿਰਦਾ ਜੀ ਕੁੱਤੇ ਬਾਰੇ, ਇੰਨੇ ਗੇੜੇ ਮਾਰ ਗਿਆ ਜੀ ਜਿੰਨੇ ਤੁਸੀਂ ਕਹਿ ਦੋ। ਜਿਹੜਾ ਆਹ ਜੀ ਮਰੌੜੀ ਨੇ ਦੇ ਵਿੱਚ ਮੁੰਡੇ ਨੇ ਜੋ ਕਹਿੰਦੇ ਨੇ ਵੀਰੇ ਜ਼ਰੂਰ ਦੱਸਾਂਗੇ, ਤੈਨੂੰ ਫੋਨ ਕਰਾਂਗੇ। ਮਰਦੈੜੀ 'ਚ ਵੀ ਇੱਕ ਮੁੰਡਾ ਜੀ, ਉਹਨੇ ਮੇਰੀ ਬਹੁਤ ਮਦਦ ਕਰੀ ਹੈ ਜੀ, ਉਹ ਵੀ ਦੱਸ ਰਿਹਾ ਕਹਿੰਦਾ ਵੀਰੇ ਮਿਲ ਗਿਆ ਤੈਨੂੰ ਜ਼ਰੂਰ ਦੱਸਾਂਗੇ ਜੀ। ਰਾਈ ਮਾਜਰੇ 'ਚ ਵੀ ਜੀ, ਜੌੜੇ ਮਾਜਰੇ ਇੱਕ ਦੋ ਨੂੰ ਮੈਂ ਦੱਸਿਆ ਜੀ, ਉਹ ਵੀ ਕਹਿੰਦੇ ਵੀਰੇ ਤੁਹਾਨੂੰ ਜ਼ਰੂਰ ਦੱਸਾਂਗੇ। ਜੇ ਤੁਰਦਾ ਫਿਰਦਾ ਹੋਵੇ ਜੀ ਮੈਨੂੰ ਜ਼ਰੂਰ ਦੱਸਿਓ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ। ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਦੱਬ ਕੇ ਕਰਿਓ, ਜ਼ਰੂਰ ਕਰਿਓ। ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਰਿਕਵੈਸਟ। ਵਾਹਿਗੁਰੂ।